ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Congress ਦੀ ਹਾਈ ਕਮਾਂਡ ਵੱਲੋਂ ਬੜਾ ਜਲਦੀ ਹੀ ਚਿਹਰਾ ਘੋਸ਼ਿਤ ਕੀਤਾ ਜਾਵੇਗਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਵੇਗਾ। ਲੇਕਿਨ ਇੱਧਰ ਬੜੀ ਵੱਡੀ ਭਸੂੜੀ ਪੈ ਗਈ ਹੈ। ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ Congress ਪਾਰਟੀ ਦੀ ਹਾਈ ਕਮਾਂਡ ਭੰਬਲ ਭੂਸੇ ਵਿੱਚ ਪੈ ਗਈ ਹੈ। Raja Warring, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਖਹਿਰਾ, ਸੁਖਜਿੰਦਰ ਰੰਧਾਵਾ ਅਤੇ ਨਵਜੋਤ ਸਿੰਘ ਸਿੱਧੂ ਵੀ ਹੁਣ ਆ ਗਏ ਨੇ। ਯਾਨੀ ਕਿ ਇਹਨਾਂ 5-6 ਵੱਡੇ ਆਗੂਆਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ ਅਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਹੋਵਾਂਗੇ। ਲੇਕਿਨ ਇਹ ਤਾਂ ਡਿਸਾਈਡ ਕਰਨਾ ਹੈ, ਇਹ ਤਾਂ ਫੈਸਲਾ ਲੈਣਾ ਹੈ ਹਾਈ ਕਮਾਂਡ ਨੇ ਕਿ ਆਖਰਕਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ। ਯਾਨੀ ਕਿ ਦਾਅਵੇਦਾਰੀਆਂ ਤਾਂ ਸਾਰਿਆਂ ਵੱਲੋਂ ਠੋਕੀਆਂ ਜਾ ਰਹੀਆਂ ਨੇ, ਚਾਹੇ ਉਹ ਲੇਕਿਨ ਇੱਧਰ ਇੱਕ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। Raja Warring, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਖਹਿਰਾ ਅਤੇ ਨਵਜੋਤ ਸਿੰਘ ਸਿੱਧੂ, ਯਾਨੀ ਕਿ ਇਹ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੋਣਗੇ। ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਅੰਦਰ ਖਾਤੇ Congress ਦੀ ਹਾਈ ਕਮਾਨ ਵੱਲੋਂ ਜਿਹੜਾ Captan Amrinder Singh ਹੈ, ਜੋ Congress ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਜਿਨ੍ਹਾਂ ਨੇ Congress ਪਾਰਟੀ ਨੂੰ ਅਲਵਿਦਾ ਕਿਹਾ ਸੀ, ਸਿਰਫ 111 ਦਿਨ ਰਹਿ ਗਈ ਸੀ ਮਿਆਦ ਐਜ਼ ਏ ਮੁੱਖ ਮੰਤਰੀ ਦੇ ਅਹੁਦੇ ਦੀ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਮੁੱਖ ਮੰਤਰੀ ਬਣਾ ਦਿੱਤਾ ਗਿਆ। ਇਧਰ Captan Amrinder Singh ਅੰਦਰ ਖਾਤੇ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਸੂਤਰ ਦੱਸਦੇ ਨੇ ਕਿ ਜਿਹੜਾ ਮਾਨ ਸਨਮਾਨ Captan Amrinder Singh ਨੂੰ Congress ਪਾਰਟੀ ਵਿੱਚੋਂ ਮਿਲਿਆ ਸੀ, ਉਹ ਨਹੀਂ ਮਿਲ ਰਿਹਾ ਭਾਰਤੀ ਜਨਤਾ ਪਾਰਟੀ ਵਿੱਚ। ਭਾਰਤੀ ਜਨਤਾ ਪਾਰਟੀ ਵੱਲੋਂ ਤੇ ਸਲਾਹ ਮਸ਼ਵਰਾ ਵੀ ਨਹੀਂ ਲਿਆ ਜਾਂਦਾ Captan Amrinder Singh, ਚਾਹੇ ਉਹਨਾਂ ਦੀ ਧਰਮ ਪਤਨੀ ਮਹਾਰਾਣੀ ਪਰਨੀਤ ਕੌਰ ਹੋਵੇ। ਯਾਨੀ ਕਿ ਖੂੰਜੇ ਲਾ ਕੇ ਰੱਖਿਆ ਹੋਇਆ ਹੈ, ਕਿਉਂਕਿ ਜਿਹੜੇ ਵੀ ਫੈਸਲੇ ਲਏ ਜਾ ਰਹੇ ਨੇ, ਉਹ ਲਏ ਜਾ ਰਹੇ ਨੇ ਰਵਨੀਤ ਬਿੱਟੂ, ਮਨਪ੍ਰੀਤ ਬਾਦਲ ਜਾਂ ਜਿਹੜੇ ਸੁਨੀਲ ਕੁਮਾਰ ਜਾਖੜ ਨੇ। Captan Amrinder Singh ਦੀ ਬਿਲਕੁਲ ਪੁੱਛਗਿੱਛ ਨਹੀਂ ਹੈਗੀ Congress ਪਾਰਟੀ ਵਿੱਚ। ਇਸ ਲਈ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ Captan Amrinder Singh ਨੇ, ਉਹ ਜਲਦੀ ਹੀ Congress ਪਾਰਟੀ ਵਿੱਚ ਫਿਰ ਦੁਬਾਰਾ ਘਰ ਵਾਪਸੀ ਕਰਨ ਜਾ ਰਹੇ ਨੇ ਅਤੇ ਨਾਲ ਦੇ ਨਾਲ ਹੀ ਉਹ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਵੀ ਹੋਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਭਾਵੇਂ Captan Amrinder Singh ਮੈਦਾਨ ਛੱਡ ਕੇ ਚਲੇ ਗਏ ਸੀ ਜਦੋਂ ਐਜ਼ ਏ ਉਹ ਮੁੱਖ ਮੰਤਰੀ ਦੇ ਅਹੁਦੇ ਤੇ ਕੰਮ ਕਰ ਰਹੇ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ Captan Amrinder Singh ਦੀ Congress ਪਾਰਟੀ ਨੂੰ ਵੱਡੀ ਦੇਣ ਹੈ ਸੱਤਾ ਦੇ ਵਿੱਚ ਲਿਆਉਣ ਵਾਸਤੇ, ਖਾਸ ਕਰਕੇ ਪੰਜਾਬ ਦੇ ਵਿੱਚ, ਜਿੱਥੇ ਕਿ 1984 ਵਰਗੇ ਜਿਹੜੇ ਬਲੂ ਕਾਰਡ ਆਪਰੇਸ਼ਨ ਹੋਏ ਹੋਣ Congress ਪਾਰਟੀ ਵੱਲੋਂ। ਇਸ ਦੇ ਬਾਵਜੂਦ ਵੀ Captan Amrinder Singh ਦੋ ਤੋਂ ਤਿੰਨ ਵਾਰ ਸੱਤਾ ਦੇ ਵਿੱਚ ਆਏ, ਦੋ ਤੋਂ ਤਿੰਨ ਵਾਰ ਐਜ਼ ਏ ਮੁੱਖ ਮੰਤਰੀ ਬਣੇ। ਇਸ ਤੋਂ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ Captan Amrinder Singh ਜੇਕਰ ਫਿਰ ਦੁਬਾਰਾ ਵਾਪਸ ਆਉਂਦੇ ਨੇ Congress ਪਾਰਟੀ ਵਿੱਚ, ਤੇ ਜਿਹੜੇ Captan Amrinder Singh ਦੇ ਨਾਲ Congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਜਾਂ ਹੋਰ ਪਾਰਟੀਆਂ ਵਿੱਚ ਚਲੇ ਗਏ ਸੀ, ਉਹ ਫਿਰ ਦੁਬਾਰਾ ਵਾਪਸ ਜਿਹੜੇ ਨੇ ਉਹ ਆਉਣਗੇ Congress ਪਾਰਟੀ ਵਿੱਚ ਅਤੇ Congress ਪਾਰਟੀ ਨੂੰ ਬੜਾ ਵੱਡਾ ਬਲ ਮਿਲੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ Captan Amrinder Singh ਨੂੰ ਲੈ ਕੇ। ਧੰਨਵਾਦ।